ਜਿੰਨਾ ਤੁਸੀਂ ਆਪਣੇ ਆਪ ਦੇ ਕੋਲੋਂ ਦੂਰ ਰਹੋਗੇ, ਓਨਾ ਤੁਸੀਂ ਥਕਾਵਟ, ਦੁਖੀ, ਪਰੇਸ਼ਾਨ, ਡਿਪਰੈਸ਼ਨ, ਸਟ੍ਰੈਸ ਸਾਰਾ ਕੁਝ ਫੀਲ ਕਰੋਗੇ। ਇੱਕ ਵੱਡਾ ਕਾਰਨ ਇਹ ਵੀ ਹੁੰਦਾ ਏ, ਜਦੋਂ ਅਸੀਂ ਬੈਠੇ ਕਿਤੇ ਹੋਰ ਹਾਂ, ਪਰ ਸਾਡਾ ਮਨ ਕਿਤੇ ਹੋਰ ਗਿਆ ਹੋਇਆ ਏ। ਤੇ ਇਹ ਰੀਅਲ ਹੈ, ਇਸ ਨੂੰ ਲਾਈਟਲੀ ਨਾ ਲਿਓ। ਜਿੱਥੇ ਤੁਹਾਡਾ ਮਨ ਹੈ, ਅਸਲ ਦੇ ਵਿੱਚ ਤੁਸੀਂ ਉੱਥੇ ਹੀ ਹੋ, ਸਰੀਰ ਕਰਕੇ ਭਾਵੇਂ ਤੁਸੀਂ ਕਿਤੇ ਵੀ ਬੈਠੇ ਹੋ। ਬਾਬਾ ਕਬੀਰ ਜੀ ਨੇ ਗੁਰਬਾਣੀ ਦੇ ਅੰਦਰ ਬਿਆਨ ਕੀਤਾ, ਕਹਿੰਦੇ, "ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਹੀ ਫਲ ਖਾਏ।" ਕਿ ਮਨ ਇੱਕ ਇੱਕ ਸੈਕਿੰਡ, ਮਿੰਟ, ਘੰਟੇ, ਦਿਨਾਂ ਦੇ ਵਿੱਚ ਬਦਲਦਾ ਤੇ ਇਹ ਹਮੇਸ਼ਾ ਭਟਕਦਾ ਰਹਿੰਦਾ। ਤੇ ਜਿੰਨਾ ਮਨ ਤੁਹਾਡੇ ਤੋਂ ਦੂਰ ਰਹੂਗਾ, ਤੁਸੀਂ ਥਕਾਵਟ ਮਹਿਸੂਸ ਕਰੋਗੇ, ਹਮੇਸ਼ਾ ਇਦਾਂ ਲੱਗੂਗਾ ਕਿ ਮੈਂ ਪਰੇਸ਼ਾਨ ਹਾਂ, ਕੁਝ ਮਾੜਾ ਹੋ ਰਿਹਾ ਮੇਰੀ ਜ਼ਿੰਦਗੀ ਦੇ ਵਿੱਚ। ਪਰ ਇਹ ਸਭ ਤੋਂ ਵੱਡਾ ਕਾਰਨ ਹੈ ਕਿ ਤੁਹਾਡਾ ਮਨ ਤੁਹਾਡੇ ਕੋਲ ਨਹੀਂ, ਉਹਦਾ ਕਿਤੇ ਹੋਰ ਚਿੱਤ ਲੱਗਾ ਹੋਇਆ, ਉਹ ਕਿਤੇ ਹੋਰ ਗਿਆ ਹੋਇਆ ਹੈ, ਸਰੀਰ ਕਰਕੇ ਤੁਸੀਂ ਕਿਤੇ ਹੋਰ ਬੈਠੇ ਹੋ। ਪਰ ਇਹ ਸਥਿਰ ਹੋਊਗਾ ਕਿਵੇਂ? ਤਾਂ ਗੁਰਬਾਣੀ ਨੇ ਬੜਾ ਪਿਆਰਾ ਇੱਕ ਬਚਨ ਬਿਆਨ ਕੀਤਾ, "ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।" ਕਿ ਮਨਾ ਸਥਿਰ ਹੋ, ਜੇ ਤੂੰ ਸਥਿਰ ਹੋ ਜਾਏਗਾ, ਟਿਕਾ ਦੇ ਵਿੱਚ ਆ ਜਾਏਗਾ, ਤਾਂ ਤੇਰੇ ਸਾਰੇ ਤਰ੍ਹਾਂ ਦੇ ਕਾਰਜ ਵੀ ਸਵਰ ਜਾਣੇ ਨੇ। ਸੋ ਇਸ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਓ, ਤਾਂ ਫਿਰ ਤੁਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਵੱਡਾ ਬਦਲਾਵ ਲਿਆ ਸਕਦੇ ਹੋ।